ਸਿਰੀਰਾਗੁ ਮਹਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ ਨਿਤ ਚਲਣੈ ਕੀ ਧੋਖ। ਮੁਕਾਮ ਤਾਂ ਪਰ ਜਾਣੀਐ ਜਾਂ ਰਹੈ ਨਿਹਚਲ ਲੋਕ। ਦੁਨੀਆ ਕੈਸਿ ਮੁਕਾਮੇ। ਕਰ ਸਿਦਕ ਕਰਨੀ ਖਰਚ ਬਾਂਧੋ ਲਗ ਰਹੋ ਨਾਮੇ। ਰਹਾਉ। ਜੋਗੀ ਤਾਂ ਆਸਣ ਕਰ ਬਹੈ ਮੁੱਲਾ ਬਹੈ ਮੁਕਾਮ। ਪੰਡਿਤ ਵਖਾਣੈ ਪੋਥੀਆਂ ਸਿੱਧ ਬਹੈ ਦੇਵ ਸਥਾਨ। ਸੁਰ ਸਿੱਧ ਗਣ ਗੰਧਰਵ ਮੁਨਿ ਜਨ ਸੇਖ ਪੀਰ ਸਲਾਰ। ਦਰ ਕੂਚ ਕੂਚਾ ਕਰ ਗਏ ਅਵਰੇ ਵੀ ਚੱਲਣਹਾਰ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ। ਘੜੀ ਮੋਹਤ ਕੇ ਚੱਲਣਾ ਦਿਲ ਸਮਝ ਤੂੰ ਵੀ ਪਹੁੰਚ। ਸਬਦੈ ਮਾਹਿ ਵਖਾਣੀਐ ਵਿਰਲਾ ਤਾ ਬੂਝੈ ਕੋਇ। ਨਾਨਕ ਵਖਾਣੈ ਬੇਨਤੀ ਜਲ ਥਲ ਮਹੀਅਲ ਸੋਇ। ਅੱਲਾਹੁ ਅਲਖ ਅਗੰਮ ਕਾਦਰ ਕਰਨਹਾਰ ਕਰੀਮ। ਸਭ ਦੁਨੀ ਆਵਣ ਜਾਵਣੀ ਮੁਕਾਮ।